Canada ਦੇ ਵਿੱਚ ਜਦੋਂ ਇਸ ਵੇਲੇ ਇੱਕ ਪਾਸੇ ਆਰਥਿਕ ਤੰਗੀ ਆ, ਉਸ ਵੇਲੇ ਇੱਕ ਬ੍ਰਿਟਿਸ਼ ਕੋਲੰਬੀਆ ਦੇ ਵਾਸੀਆਂ ਦੇ ਲਈ ਚੰਗੀ ਖਬਰ ਇਹ ਆ ਕਿ ਅ, ਪਹਿਲੀ ਜੂਨ ਤੋਂ ਮਿਨੀਮਮ ਵੇਜਸ ਦੇ ਵਿੱਚ ਪੈਂਹਠ ਸੈਂਟ ਵਾਧਾ ਹੋ ਜਾਣਾ, ਜਾਣੀ ਕਿ ਪਹਿਲਾਂ ਇੱਕ ਘੰਟੇ ਕੰਮ ਕਰਨ ਦੇ ਮਿਨੀਮਮ ਜਿਹੜੇ ਇੱਥੇ ਸੋਲਾਂ ਡਾਲਰ ਤੇ ਪਝੱਤਰ ਸੈਂਟ ਮਿਲਦੇ ਸੀ, ਪਹਿਲੀ ਜੂਨ ਤੋਂ ਸਤਾਰਾਂ ਡਾਲਰ ਤੇ ਚਾਲੀ ਸੈਂਟ ਇੱਕ ਘੰਟੇ ਦੇ ਮਿਲਿਆ ਕਰਨਗੇ। ਇਹ Canada ਦੇ ਵਿੱਚ ਸਭ ਤੋਂ ਜ਼ਿਆਦਾ ਕਿਸੇ ਵੀ ਪ੍ਰੋਵਿੰਸ ਦਾ ਮਿਨੀਮਮ ਵੇਜਸ ਆ ਇਸ ਵੇਲੇ। ਅ, ਇਹਦੇ ਵਿੱਚ ਖਾਸ ਤੌਰ ਦੇ ਉੱਤੇ ਦੋਵੇਂ ਪਾਸੇ ਦੇ ਸਾਹਮਣੇ ਆ ਰਹੇ ਆ। ਜਿਹੜੇ ਕੁਝ ਰੈਸਟੋਰੈਂਟਸ ਵਾਲੇ ਨੇ, ਉਹ ਇਸ ਗੱਲ ਦਾ ਵਿਰੋਧ ਕਰ ਰਹੇ ਆ ਕਿ ਨਹੀਂ, ਵਾਧਾ ਹੋਣਾ ਚਾਹੀਦਾ। ਉਹਨਾਂ ਦੇ ਕਹਿਣ ਅਨੁਸਾਰ ਜੇ ਇਹ ਵਾਧਾ ਅਸੀਂ ਕਰਦੇ ਹਾਂ, ਕਿਉਂਕਿ ਵਾਧਾ ਸਰਕਾਰ ਨੇ ਕੋਲੋਂ ਦੇਣਾ ਨਹੀਂ, ਦੇਣਾ ਤਾਂ ਜਿਹੜੇ ਬਿਜ਼ਨੈਸਸ ਨੇ, ਉਹਨਾਂ ਦੇ ਉੱਤੇ ਜਿਹੜੇ ਲੋਕ ਕੰਮ ਕਰਦੇ ਆ, ਉਹਨਾਂ ਨੂੰ ਉਹਨਾਂ ਨੇ ਵੱਧ ਪੇ ਕਰਨਾ ਆ, ਤੇ ਉਹ ਜੇ ਵੱਧ ਪੇ ਕਰਨਗੇ, ਉਹ ਕਹਿੰਦੇ ਅਲਟੀਮੇਟਲੀ ਇਹਦਾ ਬੋਝ ਲੋਕਾਂ ਦੇ ਉੱਤੇ ਪਊਗਾ ਵੀ ਅਸੀਂ ਓਨੀਆਂ ਚੀਜ਼ਾਂ ਜਾਂ ਆਪਣੀਆਂ ਸਰਵਿਸਿਜ਼ ਮਹਿੰਗੀਆਂ ਕਰ ਦਾਂਗੇ। ਕਿ ਇਸ ਵੇਲੇ ਅ, ਲੋਕਾਂ ਕੋਲ ਤੇ ਵੈਸੇ ਬਾਹਰ ਜਾ ਕੇ ਖਾਣ ਪੀਣ ਦੇ ਲਈ ਇੰਨਾ ਪੈਸਾ ਨਹੀਂ ਆ, ਤੇ ਜੇ ਹੁਣ ਮਿਨੀਮਮ ਵੇਜਸ ਜਿਹੜਾ ਉਹ ਕਹਿੰਦੇ ਆ ਕਿ ਸੋਲਾਂ ਡਾਲਰ ਪਝੱਤਰ ਸੈਂਟ ਤੋਂ ਵਧਾ ਕੇ ਸਤਾਰਾਂ ਡਾਲਰ ਚਾਲੀ ਸੈਂਟ ਕਰ ਦੇਣਾ ਆ, ਤਾਂ ਇਹਦਾ ਅਸਰ ਸਿੱਧਾ ਸਿੱਧਾ ਬਿਜ਼ਨੈਸਸ ਦੇ ਉੱਤੇ ਪਊਗਾ ਤੇ ਉਹ ਅਲਟੀਮੇਟਲੀ ਪੈਣਾ ਲੋਕਾਂ ਦੇ ਉੱਤੇ ਆ। ਸੋ ਇੱਕ ਹਮੇਸ਼ਾ ਹੀ ਡਿਬੇਟ ਦਾ ਵਿਸ਼ਾ ਰਿਹਾ, ਕਿੱਥੇ ਤੱਕ ਵਧਣਾ ਚਾਹੀਦਾ, ਕਿੱਥੇ ਤੱਕ ਨਹੀਂ ਵਧਣਾ ਚਾਹੀਦਾ, ਪਰ ਜਿਹੜੇ ਲੋਕ ਮਿਨੀਮਮ ਵੇਜਸ ਦੇ ਉੱਤੇ ਕੰਮ ਕਰਦੇ ਆ, ਉਹਨਾਂ ਲਈ ਇੱਕ ਚੰਗੀ ਖਬਰ ਆ। ਪਹਿਲੀ ਜੂਨ ਤੋਂ ਵਾਧਾ ਹੋ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਮਹਿੰਗਾਈ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹਦਾ ਵਾਧਾ ਉਹਦੇ ਨਾਲ ਜੋੜ ਕੇ ਕੀਤਾ ਜਾਣਾ। ਜਦੋਂ ਬਾਕੀ ਸਾਰੀਆਂ ਥਾਵਾਂ ਦੇ ਉੱਤੇ ਅਸੀਂ ਦੇਖਦੇ ਹਾਂ ਤਾਂ ਇਸ ਵੇਲੇ ਅਲਬਰਟਾ ਦੇ ਵਿੱਚ ਪੰਦਰਾਂ ਡਾਲਰ ਆ ਮਿਨੀਮਮ ਵੇਜਸ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਵੇਲੇ ਸੋਲਾਂ ਡਾਲਰ ਜਿਹੜੇ ਪਝੱਤਰ ਸੈਂਟ ਨੇ ਤੇ ਜਿਹੜੇ ਸਤਾਰਾਂ ਡਾਲਰ ਚਾਲੀ ਸੈਂਟ ਹੋ ਜਾਣੇ ਆ। ਨਿਊ ਬ੍ਰੰਜ਼ਵਿਕ ਦੇ ਵਿੱਚ ਪੰਦਰਾਂ ਡਾਲਰ ਤੀਹ ਸੈਂਟ, ਨਿਊ ਫਾਊਂਡਲੈਂਡ ਤੇ ਲੈਬਰਾਡੋਰ 'ਚ ਪੰਦਰਾਂ ਡਾਲਰ ਸੱਠ ਸੈਂਟ, ਨਾਰਥ ਵੈਸਟ ਟੈਰੀਟਰੀ 'ਚ ਸੋਲਾਂ ਡਾਲਰ ਪੰਜ ਸੈਂਟ, ਨੋਵਾ ਸਕੋਸ਼ੀਆ 'ਚ ਪੰਦਰਾਂ ਡਾਲਰ ਵੀਹ ਸੈਂਟ, ਨੂਨਾਵਟ 'ਚ ਉੱਨੀ ਡਾਲਰ, ਓਨਟਾਰੀਓ 'ਚ ਸੋਲਾਂ ਡਾਲਰ ਪਚਵੰਜਾ ਸੈਂਟ, ਪ੍ਰਿੰਸ ਐਡਵਰਡ ਆਈਲੈਂਡ 'ਚ ਪੰਦਰਾਂ ਡਾਲਰ ਚਾਲੀ ਸੈਂਟ, ਕਿਊਬੈਕ 'ਚ ਪੰਦਰਾਂ ਡਾਲਰ ਪਝੱਤਰ ਸੈਂਟ ਤੇ ਸਸਕਾਚਵਨ ਦੇ ਵਿੱਚ ਚੌਦਾਂ ਡਾਲਰ ਤੇ ਯੂਕੋਨ ਦੇ ਵਿੱਚ ਜਿਹੜੇ ਸਤਾਰਾਂ ਡਾਲਰ ਤੇ ਉਣਾਹਠ ਸੈਂਟ ਇਸ ਵੇਲੇ ਮਿਨੀਮਮ ਵੇਜਸ ਆ। ਅ, ਇਸ ਸਾਰੇ ਕੁਛ ਦੇ ਵਿੱਚ ਚੱਲਦਿਆਂ ਲੋਕ ਥੋੜ੍ਹੇ ਜਿਹੇ ਚਿੰਤਤ ਨੇ ਕਿ ਇੱਥੇ ਗੁਜ਼ਾਰਾ ਕਿੱਦਾਂ ਹੋਣਾ ਆ, ਤੇ ਇਹਨੂੰ ਜੇ ਇਹ ਮਿਨੀਮਮ ਵੇਜਸ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗਾਈ ਨਾਲ ਜੋੜ ਦਿੱਤਾ ਜਾਂਦਾ ਤੇ ਜਿਹੜੇ ਲੋਕ ਘੱਟੋ ਘੱਟ ਉਜਰਤ ਦੇ ਉੱਤੇ ਕੰਮ ਕਰਦੇ ਆ, ਉਹਨਾਂ ਨੂੰ ਕੁਦਰਤੀ ਤੌਰ ਤੇ ਇਸ ਚੀਜ਼ ਦਾ ਬਹੁਤ ਵੱਡਾ ਲਾਭ ਹੋਏਗਾ।